ਸੁਣ ਵੇ ਬੀਬਾ, ਨੀ ਸੋਚ ਵੇ ਬੀਬਾ, ਜ਼ਹਿਰਾਂ ਵਰਗੀ ਜੇਕਰ ਹੋਵੇ ਤਾਂ ਖੰਡ ਨਹੀਂ ਚੰਗੀ ਹੁੰਦੀ। ਇੱਕੋ ਘਰ ਵਿੱਚ ਆਪੋ ਆਪਣੀ ਹਾਏ ਗੰਢ ਨਹੀਂ ਚੰਗੀ ਹੁੰਦੀ। ਭਾਵੇਂ ਕਿੰਨੀ ਵੀ ਚੰਗੀ ਲੱਗੇ, ਹਾਏ ਵੰਡ ਨਹੀਂ ਚੰਗੀ ਹੁੰਦੀ। ਇਸ ਵੰਡ ਨੇ ਕਸਮੇ ਸਾਨੂੰ ਥਾਂ ਥਾਂ ਖੂਨ ਰਵਾਇਆ, ਹੀਰੇ ਮੋਤੀ ਲਾਲਾਂ ਨੂੰ ਇਸ ਮਿੱਟੀ ਵਿੱਚ ਰੁਲਾਇਆ। ਇਹ ਉਹ ਵੰਡ ਹੈ ਜਿਹਨੇ ਗੂੜ੍ਹੇ ਲਾਲ ਨਿਖੇੜੇ, ਇਸ ਨੇ ਹੀ ਦਿਲਾਂ ਦੇ ਸ਼ੀਸ਼ੇ ਵਾਰੋ ਵਾਰ ਤਰੇੜੇ। ਸੁਣ ਵੇ ਬੀਬਾ, ਸੋਚ ਵੇ ਬੀਬਾ, ਧੁੱਪ ਤੋਂ ਪੈੜੀ ਛਾਂ ਲੈਣਾ ਏ, ਕਮਲਾ ਏ ਨਾ ਤਾਂ ਲੈਣਾ ਏ। ਝੱਲਿਆਂ ਵਾਂਗੂੰ ਵੇਲ ਕਵੱਲੇ ਜਿਹੜੀ ਵੰਡ ਦਾ ਨਾਂ ਲੈਣਾ ਏ, ਉਸ ਵੰਡ ਵਿੱਚ ਬੁੱਢਾ ਦਿਲ ਵਰਿਆਂ ਤੋਂ ਏ ਅੱਧਾ ਦਿਲ, ਦਿੰਦਾ ਪਿਆ ਏ ਸਦਾ ਦਿਲ। ਤੇ ਇੱਕੋ ਘਰ ਵਿੱਚ ਆਪੋ ਆਪਣੀ ਗੰਢ ਨਹੀਂ ਚੰਗੀ ਹੁੰਦੀ। ਭਾਵੇਂ ਕਿੰਨੀ ਵੀ ਚੰਗੀ ਲੱਗੇ, ਹਾਏ ਵੰਡ ਨਹੀਂ ਚੰਗੀ ਹੁੰਦੀ, ਹਾਏ ਵੰਡ ਨਹੀਂ ਚੰਗੀ ਹੁੰਦੀ। ਬਰਤਨ ਲੋਹੇ ਦੇ ਕਦੀ ਟੁੱਟਦੇ ਨਹੀਂ, ਮਾਲੀ ਆਪਣੇ ਬਾਗ ਨੂੰ ਕਦੀ ਪੁੱਟਦੇ ਨਹੀਂ। ਤੇ ਟੁੱਟ ਜਾਂਦੇ ਨੇ ਕਈ ਵਾਰੀ ਲਹੂ ਦੇ ਰਿਸ਼ਤੇ, ਪਰ ਰਿਸ਼ਤੇ ਯਾਰੀ ਦੇ ਕਦੀ ਟੁੱਟਦੇ ਨਹੀਂ। ਤੇ ਲੱਗੀਆਂ ਵਾਲੇ ਚੁੱਪ ਨਹੀਂ ਕਰਦੇ, ਭਾਵੇਂ ਦਈਏ ਲੱਖ ਦਿਲਾਸੇ। ਯਾਰ ਜਿਨ੍ਹਾਂ ਤੇ ਵਿਛੜ ਨਹੀਂ ਜਾਂਦੇ, ਉਹ ਜਾਵਨ ਕਿਹੜੇ ਪਾਸੇ, ਉਹ ਜਾਵਨ ਕਿਹੜੇ ਪਾਸੇ। ਕੋਈ ਆਖੇ ਪੀੜ ਲੱਕੇ ਦੀ, ਕੋਈ ਆਖੇ ਪਿਆ ਏ ਚੁੱਕ। ਕੋਈ ਆਖੇ ਪੀੜ ਲੱਕੇ ਦੀ, ਕੋਈ ਆਖੇ ਪਿਆ ਏ ਚੁੱਕ। ਵਿਚਲੀ ਗੱਲ ਏ ਮੁਹੰਮਦ ਬਖਸ਼ਾ, ਅੰਦਰੋਂ ਗਈ ਏ ਮੁੱਕ, ਅੰਦਰੋਂ ਗਈ ਏ ਮੁੱਕ। ਬੀਤ ਗਈ ਜਵਾਨੀ ਤੇ ਆਇਆ ਬੁਢਾਪਾ, ਜਾਗ ਪਈਆਂ ਸਭ ਪੀੜਾਂ, ਹੁਣ ਕਿਸ ਕੰਮ ਮੁਹੰਮਦ ਬਖਸ਼ਾ, ਸੌਂਫ ਜਵੈਣ ਤੇ ਰੀੜਾਂ। ਤੇ ਬਹੁਤੀ ਖੁਸ਼ੀ ਵੀ ਗਮ ਦੇ ਬਰਾਬਰ, ਇਸ ਗੱਲ ਨੂੰ ਝੂਠ ਨਾ ਜਾਨੀਂ। ਸੁੱਕ ਜਾਂਦੇ ਨੇ ਉਹ ਰੁੱਖ ਮੁਹੰਮਦ, ਮਿਲਦਾ ਜਿਨ੍ਹਾਂ ਨੂੰ ਬਹੁਤਾ ਪਾਣੀ, ਮਿਲਦਾ ਜਿਨ੍ਹਾਂ ਨੂੰ ਬਹੁਤਾ ਪਾਣੀ।
ਤੇ ਜਿੰਨਾ ਦੁੱਖਾਂ ਵਿੱਚ ਮੇਰਾ ਦਿਲਬਰ ਰਾਜੀ, ਤੇ ਮੈਂ ਸੁੱਖ ਉਹਨਾਂ ਤੋਂ ਵਾਰੇ। ਦੁੱਖ ਕਬੂਲ ਮੁਹੰਮਦ ਬਖਸ਼ਾ, ਇਹ ਰਾਜੀ ਰਹਿਣ ਪਿਆਰੇ। ਤੇ ਮੇਰੇ ਇਸ਼ਕ ਦੇ ਵਿੱਚ ਮਾਸ਼ੂਕ ਨਾ ਹੋ, ਨਹੀਂ ਅੱਜ ਤੱਕ ਗਲਤ ਨਿਗਾਹ ਕੀਤੀ। ਤੇਰੀ ਹਰ ਮੁਲਾਕਾਤ ਮੈਂ ਇੰਜ ਕੀਤੀ, ਜਿਵੇਂ ਮੂਸਾ ਨਾਲ ਖੁਦਾ ਕੀਤੀ। ਤੇ ਨਹੀਂ ਫਰਕ ਕੀਤਾ ਤੇਰੀ ਪੂਜਾ ਵਿੱਚ, ਨਹੀਂ ਖਤਰਿਆਂ ਦੀ ਕੋਈ ਪਰਵਾਹ ਕੀਤੀ। ਤੇ ਇੱਕ ਤੈਨੂੰ ਮੈਂ ਰੱਬ ਨਹੀਂ ਕਹਿ ਸਕਦਾ, ਬਾਕੀ ਸਾਰੀ ਰਸਮ ਅਦਾ ਕੀਤੀ, ਬਾਕੀ ਸਾਰੀ ਰਸਮ ਅਦਾ ਕੀਤੀ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।